ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Aarman zindagi de ਉੱਪਰ। ਅੱਜ ਦੀ ਕਹਾਣੀ ਹੈ ਖੁਸ਼ੀ ਦੀ ਕੀਮਤ। ਸੋ ਆਪਾਂ ਅੱਜ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਕਾਨਪੁਰ ਦੇ ਛੋਟੇ ਜਿਹੇ ਪਿੰਡ ਵਿੱਚ ਰੀਆ ਨਾਮ ਦੀ ਇੱਕ ਮੁਟਿਆਰ ਰਹਿੰਦੀ ਸੀ। ਉਹ ਆਪਣੀ ਬੁੱਧੀ ਅਤੇ ਦਿਆਲਤਾ ਲਈ ਜਾਣੀ ਜਾਂਦੀ ਸੀ। ਇੱਕ ਸਧਾਰਨ ਘਰ ਵਿੱਚ ਰਹਿਣ ਦੇ ਬਾਵਜੂਦ ਉਸ ਦੇ ਮਾਤਾ-ਪਿਤਾ ਮੋਹਨ ਅਤੇ ਮੀਨਾ ਨੇ ਹਮੇਸ਼ਾ ਉਸ ਦੀ ਪੜ੍ਹਾਈ ਨੂੰ ਤਰਜੀਹ ਦਿੱਤੀ। ਰੀਆ ਨੇ ਆਪਣੀ ਪੜ੍ਹਾਈ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਅਤੇ ਆਪਣੇ ਭਾਈਚਾਰੇ ਨੂੰ ਉੱਚਾ ਚੁੱਕਣ ਲਈ ਅਧਿਆਪਕ ਬਣਨ ਦਾ ਸੁਪਨਾ ਦੇਖਿਆ। ਇੱਕ ਦਿਨ ਗੁਆਂਢੀ ਸ਼ਹਿਰ ਦੇ ਇੱਕ ਅਮੀਰ ਪਰਿਵਾਰ ਤੋਂ ਰੀਆ ਦੇ ਵਿਆਹ ਵਿੱਚ ਹੱਥ ਪਾਉਣ ਦਾ ਪ੍ਰਸਤਾਵ ਆਇਆ। ਲਾੜਾ ਅਰਜੁਨ ਇੱਕ ਸਫਲ ਇੰਜੀਨੀਅਰ ਸੀ ਅਤੇ ਸੰਪੂਰਨ ਮੈਚ ਵਰਗਾ ਲੱਗਦਾ ਸੀ। ਹਾਲਾਂਕਿ ਸ਼ੁਰੂਆਤੀ ਵਿਚਾਰ-ਵਟਾਂਦਰੇ ਦੌਰਾਨ ਅਰਜੁਨ ਦੇ ਪਰਿਵਾਰ ਨੇ ਸੂਖਮ ਤੌਰ 'ਤੇ ਇੱਕ ਮਹੱਤਵਪੂਰਨ ਦਾਜ ਦਾ ਸੰਕੇਤ ਦਿੱਤਾ ਸੀ। ਉਹਨਾਂ ਨੇ ਪਰੰਪਰਾ, ਸਮਾਜਿਕ ਉਮੀਦਾਂ ਅਤੇ ਪਰਿਵਾਰਕ ਸਨਮਾਨ ਨੂੰ ਕਾਇਮ ਰੱਖਣ ਦੀ ਗੱਲ ਕੀਤੀ। ਇੱਕ ਸਧਾਰਨ ਕਿਸਾਨ ਮੋਹਨ ਬਹੁਤ ਪਰੇਸ਼ਾਨ ਸੀ। ਉਸ ਕੋਲ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨ ਲਈ ਦੌਲਤ ਨਹੀਂ ਸੀ, ਪਰ ਉਹ ਆਪਣੀ ਧੀ ਦੇ ਚੰਗੇ ਵਿਆਹ ਦੇ ਮੌਕੇ ਤੋਂ ਇਨਕਾਰ ਨਹੀਂ ਕਰਨਾ ਚਾਹੁੰਦਾ ਸੀ। ਰੀਆ ਆਪਣੇ ਪਿਤਾ ਦੀ ਪਰੇਸ਼ਾਨੀ ਨੂੰ ਦੇਖਦਿਆਂ ਇੱਕ ਸ਼ਾਮ ਉਸ ਕੋਲ ਆਈ। "ਪਿਤਾ ਜੀ," ਉਸ ਨੇ ਨਰਮੀ ਨਾਲ ਕਿਹਾ, "ਸਾਨੂੰ ਆਪਣੀ ਖੁਸ਼ੀ ਨੂੰ ਸੁਰੱਖਿਅਤ ਕਰਨ ਲਈ ਭੁਗਤਾਨ ਕਿਉਂ ਕਰਨਾ ਚਾਹੀਦਾ ਹੈ? ਜੇ ਅਰਜੁਨ ਅਤੇ ਉਸ ਦਾ ਪਰਿਵਾਰ ਚਰਿੱਤਰ ਨਾਲੋਂ ਦੌਲਤ ਦੀ ਕਦਰ ਕਰਦੇ ਹਨ, ਤਾਂ ਕੀ ਉਹ ਸੱਚਮੁੱਚ ਸਤਿਕਾਰ ਦੇ ਯੋਗ ਹਨ?" ਉਸ ਦੇ ਬੋਲ ਮੋਹਨ ਮੋਹਨ ਨੂੰ ਠੇਸ ਲੱਗੇ। ਫਿਰ ਵੀ ਸਮਾਜਿਕ ਦਬਾਅ ਬਹੁਤ ਵਧ ਰਿਹਾ ਹੈ। ਮੀਨਾ ਨੇ ਆਪਣੇ ਗਹਿਣੇ ਵੇਚ ਦਿੱਤੇ ਅਤੇ ਮੋਹਨ ਨੇ ਦਾਜ ਇਕੱਠਾ ਕਰਨ ਲਈ ਉਹਨਾਂ ਦੀ ਜ਼ਮੀਨ ਗਿਰਵੀ ਰੱਖ ਦਿੱਤੀ। ਵਿਆਹ ਬਹੁਤ ਧੂਮ-ਧਾਮ ਨਾਲ ਹੋਇਆ ਸੀ, ਪਰ ਰੀਆ ਦਾ ਦਿਲ ਭਾਰੀ ਸੀ। ਆਪਣੇ ਨਵੇਂ ਘਰ ਵਿੱਚ ਰੀਆ ਨੂੰ ਜਲਦੀ ਹੀ ਅਹਿਸਾਸ ਹੋ ਗਿਆ ਕਿ ਉਸ ਦੇ ਸਹੁਰੇ ਉਸ ਨੂੰ ਇੱਕ ਵਸਤੂ ਸਮਝਦੇ ਹਨ, ਉਸ ਨੂੰ ਲਗਾਤਾਰ ਦਾਜ ਦੀ ਯਾਦ ਦਿਵਾਉਂਦੇ ਹਨ। ਅਰਜੁਨ ਭਾਵੇਂ ਦਿਆਲੂ ਸੀ, ਪਰ ਆਪਣੇ ਪਰਿਵਾਰ ਦੀਆਂ ਮੰਗਾਂ ਦੇ ਮੱਦੇਨਜ਼ਰ ਚੁੱਪ ਸੀ। ਇੱਕ ਦਿਨ ਜਦੋਂ ਉਹਨਾਂ ਨੇ ਜ਼ੋਰ ਪਾਇਆ ਕਿ ਉਸ ਨੇ ਆਪਣੇ ਮਾਪਿਆਂ ਤੋਂ ਹੋਰ ਪੈਸੇ ਮੰਗੇ, ਤਾਂ ਰੀਆ ਨੇ ਇਨਕਾਰ ਕਰ ਦਿੱਤਾ। "ਤੁਸੀਂ ਪਿਆਰ, ਸਤਿਕਾਰ ਜਾਂ ਰਿਸ਼ਤੇ ਦੀ ਕੀਮਤ ਨਹੀਂ ਦੇ ਸਕਦੇ," ਉਸ ਨੇ ਦ੍ਰਿੜ੍ਹਤਾ ਨਾਲ ਕਿਹਾ। "ਵਿਆਹ ਬਰਾਬਰ ਦਾ ਮੇਲ ਹੋਣਾ ਚਾਹੀਦਾ ਹੈ, ਲੈਣ-ਦੇਣ ਦਾ ਨਹੀਂ।" ਉਸ ਦੀ ਅਣਗਹਿਲੀ ਕਾਰਨ ਝਗੜਾ ਹੋਇਆ। ਰੀਆ ਬਦਸਲੂਕੀ ਨੂੰ ਸਹਿਣ ਲਈ ਤਿਆਰ ਨਹੀਂ, ਆਪਣੇ ਮਾਪਿਆਂ ਦੇ ਘਰ ਵਾਪਸ ਆ ਗਈ। ਪਿੰਡ ਵਾਸੀਆਂ ਨੇ ਉਸ ਦੇ ਫੈਸਲੇ ਬਾਰੇ ਫੁਸਫੁਸਾਏ, ਉਸ ਨੂੰ ਦਲੇਰ ਪਰ ਲਾਪਰਵਾਹ ਕਿਹਾ।
ਬੇਰੋਕ ਰੀਆ ਨੇ ਆਪਣੇ ਸੁਪਨਿਆਂ 'ਤੇ ਧਿਆਨ ਦਿੱਤਾ। ਉਸ ਨੇ ਆਪਣੀ ਅਧਿਆਪਕ ਦੀ ਡਿਗਰੀ ਪੂਰੀ ਕੀਤੀ ਅਤੇ ਸਵੈ-ਨਿਰਭਰਤਾ ਅਤੇ ਸਿੱਖਿਆ ਦੇ ਮਹੱਤਤਾ 'ਤੇ ਜ਼ੋਰ ਦਿੰਦੇ ਹੋਏ ਆਪਣੇ ਪਿੰਡ ਵਿੱਚ ਲੜਕੀਆਂ ਲਈ ਇੱਕ ਸਕੂਲ ਸ਼ੁਰੂ ਕੀਤਾ। ਸਾਲਾਂ ਬਾਅਦ ਅਰਜੁਨ ਆਪਣੀ ਚੁੱਪੀ ਦਾ ਪਛਤਾਵਾ ਰੀਆ ਨੂੰ ਮਿਲਣ ਗਿਆ। ਉਹ ਆਪਣੇ ਪਰਿਵਾਰ ਤੋਂ ਦੂਰ ਹੋ ਗਿਆ ਸੀ ਅਤੇ ਸੁਲ੍ਹਾ ਕਰਨਾ ਚਾਹੁੰਦਾ ਸੀ। "ਮੈਂ ਤੁਹਾਡੀ ਹਿੰਮਤ ਦੀ ਪ੍ਰਸ਼ੰਸਾ ਕਰਦਾ ਹਾਂ," ਉਸ ਨੇ ਮੰਨਿਆ। "ਤੁਸੀਂ ਮੈਨੂੰ ਇਮਾਨਦਾਰੀ ਦਾ ਮੁੱਲ ਸਿਖਾਇਆ ਹੈ।" ਰੀਆ ਨੇ ਉਸ ਨੂੰ ਮਾਫ਼ ਕਰ ਦਿੱਤਾ, ਪਰ ਆਪਣੇ ਮਿਸ਼ਨ 'ਤੇ ਧਿਆਨ ਕੇਂਦਰਿਤ ਕਰਨਾ ਚੁਣਿਆ। ਉਸ ਦੀ ਕਹਾਣੀ ਨੇ ਪਿੰਡ ਦੇ ਬਹੁਤ ਸਾਰੇ ਲੋਕਾਂ ਨੂੰ ਦਾਜ ਪ੍ਰਥਾ ਨੂੰ ਰੱਦ ਕਰਨ ਅਤੇ ਆਪਣੀਆਂ ਧੀਆਂ ਦੀਆਂ ਇੱਛਾਵਾਂ ਦਾ ਸਮਰਥਨ ਕਰਨ ਲਈ ਪ੍ਰੇਰਿਤ ਕੀਤਾ। ਹੌਲੀ-ਹੌਲੀ ਸਮਾਜ ਬਦਲਣਾ ਸ਼ੁਰੂ ਹੋ ਗਿਆ। ਸਿੱਖਿਆ ਇੱਕ ਚਰਿੱਤਰ ਨੂੰ ਪਦਾਰਥ ਦੌਲਤ ਨਾਲੋਂ ਮਹੱਤਵ ਦਿੱਤਾ। ਆਪਣੇ ਲਚਕੀਲੇਪਨ ਦੁਆਰਾ ਰੀਆ ਨੇ ਸਾਬਿਤ ਕਰ ਕੀਤਾ ਕਿ ਸੱਚੀ ਖੁਸ਼ੀ ਨਹੀਂ ਖਰੀਦੀ ਜਾ ਸਕਦੀ ਅਤੇ ਚੁਣੌਤੀਪੂਰਨ ਬੇਇਨਸਾਫ਼ੀ ਪਰੰਪਰਾਵਾਂ ਇੱਕ ਉੱਜਲ ਭਵਿੱਖ ਦੇ ਰਾਹ ਪੱਧਰਾ ਕਰ ਸਕਦੀਆਂ ਹਨ। ਸੋ ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।